ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਇੱਕ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੰਜਾਬ ਦੇ ਵਿੱਚੋਂ ਵਿਰੋਧੀ ਔਰ ਦੂਜੇ ਪਾਸੇ ਸਰਕਾਰ ਪੰਜਾਬ ਦੀ ਜਿਹੜੀ ਨਿਖੇਧੀ ਹੈ, ਮੈਂ ਤੁਹਾਨੂੰ ਕਿਹਾ ਸੀ ਕਿ ਉਹਨੂੰ ਬਾਹਰ ਨਹੀਂ ਆਉਣ ਦੇਣਗੇ, ਕਿਵੇਂ ਪਲੰਦੇ ਬਣਾ ਬਣਾ ਸਿੱਟਣਗੇ। ਆ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਵਿੱਚ ਦਿਖਾਉਣ ਵੀ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦਸ ਮਾਰਚ ਰੱਖੀ ਗਈ ਹੈ, ਰਿਹਾਈ ਦਾ ਜਿਹੜਾ ਦਿਨ ਹੈ ਉਹ ਦਸ ਮਾਰਚ ਰੱਖੀ ਗਈ ਹੈ ਔਰ ਦੂਜੇ ਪਾਸੇ ਨਵੀਂ ਬਣੀ ਪਾਰਟੀ ਨੂੰ ਬੈਨ ਕਰਨ ਦੀ ਕੋਸ਼ਿਸ਼ ਬਹੁਤ ਵੱਡੇ ਪੱਧਰ ਤੇ, ਯਾਨੀ ਕਿਹੜੀ ਤਾਕਤ ਐਸੀ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਬੈਨ ਕਰਨ ਚੱਲੀ ਹੈ ਔਰ ਰਿਹਾਈ ਨੂੰ ਕਹਿ ਰਹੇ ਨੇ ਅਸੀਂ ਰਿਹਾਈ ਨਹੀਂ ਹੋਣ ਦਿੰਦੇ ਅੰਮ੍ਰਿਤਪਾਲ ਸਿੰਘ ਦੀ। ਔਰ ਹੁਣ ਖਬਰ ਇਹ ਹੈ ਵੀ ਜਿਹੜਾ ਇਹ ਬੰਦਾ ਹੈ, ਯਾਨੀ ਇੱਕ ਅੰਮ੍ਰਿਤਪਾਲ ਸਿੰਘ ਦਾ ਸਮਰਥਕ ਔਰ ਦੂਜੇ ਪਾਸੇ ਯਾਨੀ ਉਹ ਬੰਦਾ ਜਿਹੜਾ ਪਾਰਟੀ ਬੈਨ ਕਰਨ ਦੀ ਗੱਲ ਕਹਿ ਰਿਹਾ ਅੰਮ੍ਰਿਤਪਾਲ ਸਿੰਘ ਦੀ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਨਵੀਂ ਬਣੀ ਪਾਰਟੀ ਹੈ ਪੰਜਾਬ ਦੇ ਵਿੱਚ, ਉਹ ਸਰਕਾਰ ਨੂੰ ਵੀ ਪਤਾ ਕਿ ਪਾਰਟੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਯਾਨੀ ਲੋਕ ਜੁੜ ਚੁੱਕੇ ਨੇ ਔਰ ਹੁਣ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ ਦਸ ਮਾਰਚ ਨੂੰ। ਉਸੇ ਦਸ ਮਾਰਚ ਨੂੰ ਲੈ ਕੇ ਦਰਅਸਲ ਇਹਨਾਂ ਦੇ ਜਿਹੜੀ ਅੱਗ ਲੱਗੀ ਹੈ ਪੰਜਾਬ ਦੇ ਵਿੱਚ, ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਬਹੁਤ ਸਾਰੀਆਂ ਯਾਨੀ ਇਹ ਨਾ ਕਿਹੋ ਕਿ ਮੈਂ ਕਿਉਂ ਕਹਿ ਰਿਹਾ, ਬਹੁਤ ਸਾਰੀਆਂ ਕਤੀੜਾਂ ਨੇ ਜਿਹੜੀਆਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੱਲਦੀਆਂ ਨੇ, ਉਹਨਾਂ ਦੇ ਨਾਲ ਏਜੰਡੇ ਚਲਾਉਂਦੀਆਂ ਨੇ ਉਹਨਾਂ ਦੇ ਖਿਲਾਫ। ਆ ਸੁਣੋ ਜਰਾ ਧਿਆਨ ਦੇ ਨਾਲ ਇਸ ਬੰਦੇ ਨੂੰ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ। ਸੁਣੋ।
ਗੁਰਸਮਰਨ ਸਿੰਘ ਮੰਡ।
ਬਿਲਕੁਲ ਬਿਲਕੁਲ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ ਵੀਰ ਜੀ।
ਸਤਿ ਸ਼੍ਰੀ ਅਕਾਲ। ਪਛਾਣ ਲਿਆ?
ਨਹੀਂ ਪਛਾਣਿਆ ਨਹੀਂ, ਮੈਂ ਤਾਂ ਉਹ ਫੇਸਬੁੱਕ ਤੇ ਜਿਹੜਾ ਚੱਲਦਾ ਨਾ, ਜਿਵੇਂ ਅੰਮ੍ਰਿਤਪਾਲ ਦੇ ਹੱਕ ਜਿਹੜੀਆਂ ਗੱਲਾਂ ਚੱਲਦੀਆਂ ਨੇ, ਆਪਣੇ ਦੇ ਵਾਰਸ ਜਥੇਬੰਦੀ ਬੈਨ ਲੱਗੇ।
ਕਿੱਦਾਂ?
ਵੀ ਵਾਰਸ ਜਥੇਬੰਦੀ ਜਿਹੜੀ ਬਣੀ ਹੋਈ ਆ, ਕੋਈ ਵੀ ਆ, ਕਿਸੇ ਦੀ ਵੀ ਆ, ਉਹ ਤੇ ਬੈਨ ਲੱਗੇ।
ਇਹ ਵਾਰਸ ਜਥੇਬੰਦੀ ਨਹੀਂ, ਵਾਰਸ ਪੰਜਾਬ ਦੇ ਜਥੇਬੰਦੀ ਹੈ।
ਆ ਜੋ ਵੀ ਹੈ।
ਨਹੀਂ, ਮੈਂ ਤਾਂ ਦਰ ਸਿਰਫ ਮੰਡ ਸਾਹਿਬ ਤੈਨੂੰ ਤਾਂ ਫੋਨ ਲਾਇਆ ਆ, ਤੂੰ ਮੇਰੀ ਤੇ ਉਹ ਫੇਸਬੁੱਕ ਤੇ ਕਮੈਂਟ ਪਾਉਣਾ ਹੁੰਦਾ ਪੁੱਠੇ ਸਿੱਧੇ, ਮੈਂ ਤਾਂ ਤੈਨੂੰ ਕਦੇ ਕੁਛ ਕਿਹਾ ਹੀ ਨਹੀਂ ਹੈਗਾ ਕਿਸੇ ਵੀ ਗੱਲ ਦੇ ਉੱਤੇ।
ਨਹੀਂ ਨਹੀਂ ਭਾਜੀ, ਹਾਏ ਹਾਏ ਹਾਏ, ਸਾਡੀ ਤੁਹਾਡੇ ਨਾਲ ਲੜਾਈ ਨਹੀਂ, ਸਾਡੀ ਤੁਹਾਡੇ ਨਾਲ ਤਾਂ ਕੋਈ ਲੜਾਈ ਨਹੀਂ ਭਾਜੀ, ਇਹ ਮੇਰੇ ਮਾਲਕੋ।
ਜੇ ਜੇ ਮੈਂ ਤੈਨੂੰ ਫੋਨ ਦੇ ਤੁਹਾਡੇ ਨਾਲ ਤੂੰ ਮੇਰੇ ਨਾਲ ਲੜਾਈ ਨਹੀਂ, ਮੈਂ ਸਿਰਫ ਇਹ ਗੱਲ ਕਹਿ ਰਿਹਾ, ਮੈਂ ਕੋਈ ਜੇ ਤੈਨੂੰ ਐਂ ਲੱਗਦਾ ਵੀ ਜੇ ਮੈਂ ਤੈਨੂੰ ਕੋਈ ਧਮਕਾ ਰਿਹਾ ਜਾਂ ਪੁੱਠਾ ਸਿੱਧਾ ਬੋਲ ਰਿਹਾ ਤਾਂ ਤੂੰ ਮੇਰੇ ਤੇ ਕਾਰਵਾਈ ਕਰਵਾ ਸਕਦਾ, ਪਰਚਾ ਕਰਵਾ ਸਕਦਾ, ਇੱਕ ਨਾਰਮਲ ਗੱਲ ਕਰ ਰਿਹਾ ਨਾ ਮੈਂ।
ਨਹੀਂ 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 ਨਹੀਂ, ਧਮਕਾਉਣਾ ਤਾਂ ਕਿਸੇ ਦੇ ਵੀ ਨਹੀਂ ਹੁੰਦਾ, ਸਾਰੇ ਰੱਬ ਦੇ ਬੰਦੇ ਆ, ਲੇਕਿਨ ਅਸੀਂ ਆਪਣੀ ਮੱਤ ਅਨੁਸਾਰ ਕਮੈਂਟ ਕੀਤਾ ਸੀ ਵਾਰਸ ਜਥੇਬੰਦੀ ਤੇ ਬਹਿਣ ਲੱਗੇ।
ਹਾਂ, ਮੈਂ ਨਹੀਂ, ਤੂੰ ਕਿਹਾ ਵੀ ਵਾਇਰਸ ਜਥੇਬੰਦੀ।
ਹਾਂ, ਵਾਰਿਸ ਵਾਰਿਸ ਨੇ, ਵਾਰਿਸ ਨਹੀਂ, ਵਾਇਰਸ ਜਥੇਬੰਦੀ ਹੈ।
ਅੱਛਾ, ਅਸੀਂ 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 ਵਾਇਰਸ ਹਾਂ ਅਸੀਂ?
ਨਹੀਂ, ਤੁਸੀਂ ਨਹੀਂ, ਜਥੇਬੰਦੀ ਕਿਹੜੀ ਹੈ ਵਾਰਿਸ?
ਯਾਰ ਜਥੇਬੰਦੀ ਦੀਪ ਸਿੱਧੂ ਸਾਡਾ ਭਾਈ ਆ, ਅਸੀਂ ਲਾਲ ਕਿਲੇ ਤੇ ਝੰਡਾ ਚੜਾਇਆ ਸੀਗਾ, ਅਸੀਂ ਉਹ
ਹੂੰ
ਜੀ ਜੀ ਜੀ
ਆ, ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਆਪਦਾ ਪੂਰਾ ਯਾਨੀ ਕਿ ਪੂਰਾ ਫੁੱਲ ਜ਼ੋਰ ਲਾਇਆ ਅਸੀਂ।
ਜੀ ਜੀ ਜੀ।
ਅਸੀਂ ਅਸੀਂ ਸਰਕਾਰ ਤੋਂ ਮੁੜ ਕੇ ਭੱਜੇ ਵੀ ਆ, ਮਹੀਨਾ ਮਹੀਨਾ ਘਰੋਂ ਗਾਇਬ ਵੀ ਰਹੇ ਆ ਸਾਰੇ ਬੰਦੇ।
ਜੀ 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 ਜੀ
ਤੇ ਸੋ ਅਸੀਂ ਆਪਣੇ ਪੰਜਾਬ ਲਈ ਲੜ ਰਹੇ ਆ, ਅਸੀਂ ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਕਹਿੰਦੇ। ਤੁਸੀਂ ਇੰਦਰਾ ਗਾਂਧੀ ਦੀ ਫੋਟੋ ਲਾਈ ਆ, ਤੁਸੀਂ ਮਾਂ ਕਹਿੰਦੇ ਜੁਗ ਜੁਗ ਕਹੋ, ਸਾਨੂੰ ਕਿਸੇ ਦੀ ਕੋਈ ਕਿਸੇ ਨਾਲ ਕੋਈ ਤੰਗੀ ਨਹੀਂ ਹੈਗੀ।
ਜੀ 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 ਜੀ।
ਪਰ ਬਿਨਾਂ ਗੱਲ ਤੋਂ ਕਿਸੇ ਨੂੰ ਆ ਕੇ ਟੌਰਚਰ ਕਰਨਾ, ਕਿਸੇ ਦੇ ਆ ਕੇ ਬੋਲਣਾ, ਤੁਸੀਂ ਐਂ ਕਰੋ, ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਆਰਾਮ ਨਾਲ ਗੱਲ ਕਹਿਣਾ, ਜੇ ਤੁਹਾਨੂੰ ਵਿਚਾਰਾਂ ਦੇ ਵਿੱਚ ਕੋਈ ਵੀ ਮੇਰੇ ਕੋਈ ਤੁਹਾਨੂੰ ਮਤਭੇਦ ਲੱਗਦਾ ਜਾਂ ਐਂ ਲੱਗਦਾ ਵੀ ਤੁਸੀਂ ਮੇਰੇ ਨਾਲ ਜ਼ਿਆਦਾ ਵੱਡੇ ਵਿਚਾਰ ਰੱਖ ਸਕਦੇ ਹੋ, ਐਂ ਕਰ ਚਾਰ ਕੈਮਰੇ ਵਾਲੇ ਸੱਦ, ਮੈਂ ਵੀ ਆਉਣਾ, ਬੈਠ ਕੇ ਵਿਚਾਰ ਕਰ ਲੈਂਦੇ ਆ।
ਜੀ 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 ਜੀ।
ਤਾਂ ਸੁਣ ਲਿਆ ਹੁਣ ਇਹ ਮੰਡ ਕੌਣ ਆ? ਤੁਸੀਂ ਅਕਸਰ ਜਾਣਦੇ ਤਾਂ ਹੈਗੇ ਆ, ਪਰ ਮੈਂ ਦਿਖਾ ਵੀ ਦਿੰਦਾ। ਇਹ ਮੰਡ ਆ, ਯਾਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੱਲਣ ਵਾਲੇ ਇਹ ਉਹ ਵਿਰੋਧੀ ਨੇ ਜਿਹੜੇ ਕਹਿੰਦੇ ਨੇ ਵਾਰਿਸ ਪੰਜਾਬ ਦੇ ਪਾਰਟੀ ਦੇ ਉੱਤੇ ਬੈਨ ਲੱਗੇ, ਇਹਨਾਂ ਦੀ ਜਥੇਬੰਦੀ ਤੇ ਬੈਨ ਲੱਗੇ। ਹੁਣ ਤੁਸੀਂ ਇਹ ਵੇਖੋ, ਚਾਹੇ ਇਹ ਵੀਡੀਓ ਪੁਰਾਣੀ ਆ, ਪਰ ਹੁਣ ਮਤਲਬ ਕੀ ਹੈ ਇਹਨਾਂ ਗੱਲਾਂ ਦਾ? ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੰਜਾਬ ਦੇ ਵਿੱਚੋਂ ਜਿੰਨੇ ਵੀ ਸਿੱਖ ਚਿਹਰੇ, ਇੱਕ ਗੱਲ ਹੋਰ ਦੇਖੋ ਕਿੱਡੀ ਉਲਟ ਜਾਂਦੀ ਆ ਪੰਜਾਬ ਦੇ। ਉਹ ਕਹਿੰਦੇ ਨੇ ਸਿਆਣੇ ਕਿ ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਵੀ ਨਾ ਹਾਰੇ। ਇਹੀ ਗੱਲ ਇਹਨਾਂ ਦੀ ਹੋ ਰਹੀ ਹੈ। ਇੱਕ ਪਾਸੇ ਗਿਆਨੀ ਬੂਟਾ ਜਿਹੜਾ ਕਿ ਮਾਨਸਾ ਵਾਲਾ, ਔਰ ਦੂਜੇ ਪਾਸੇ ਹੈ ਮੰਡ ਵਰਗੇ ਲੋਕ ਜਿਨ੍ਹਾਂ ਨੂੰ ਕਤੀੜਾਂ ਕਹਿੰਦੇ ਆ ਪੰਜਾਬ ਦੇ ਲੋਕ। ਤਾਂ ਹੁਣ ਪੰਜਾਬੀਓ ਤੁਹਾਨੂੰ ਅਪੀਲ ਹੈ, ਜਿੰਨੇ ਵੀ ਚਾਹੇ ਜੋ ਮਰਜ਼ੀ ਹੈ, ਜੋ ਮਰਜ਼ੀ ਕੋਈ ਵੀ ਹੈ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਵਾਲਾ ਜਿਹੜਾ ਬੰਦਾ, ਉਹਨਾਂ ਨੂੰ ਅਸੀਂ ਤਾਂ ਨਹੀਂ ਕੁਝ ਕਹਿੰਦੇ, ਪਰ ਲੋਕ ਸਾਡੇ ਪੰਜਾਬ ਦੇ ਉਹਨਾਂ ਨੂੰ ਕਤੀੜਾਂ ਕਹਿੰਦੇ ਨੇ। ਜਿਹੜੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡੇ ਚਲਾਉਂਦੇ ਨੇ, ਉਹਨਾਂ ਦੇ ਨਾਲ ਵਿਰੋਧਤਾ ਰੱਖਦੇ ਨੇ, ਉਹ ਵੀ ਸਿੱਖ ਚਿਹਰੇ ਹੋ ਕੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ, ਆ ਬਹੁਤ ਵੱਡੇ ਪ੍ਰਚਾਰਕ ਵੀ ਕਹਾਉਂਦੇ ਨੇ ਤੇ ਬਹੁਤ ਵੱਡੇ ਯਾਨੀ ਉਹ ਚੋਰ ਠੱਗ ਵੀ ਨੇ, ਇਹ ਵੀ ਸਭ ਨੂੰ ਪਤਾ ਹੈ। ਔਰ ਹੁਣ ਸਵਾਲ ਇਹ ਉੱਠਦੇ ਨੇ, ਪੰਜਾਬ ਦੇ ਵਿੱਚ ਇੱਕ ਤਾਂ ਖਿਲਾਫਤਾ ਜਿਹੜੀ ਆਪਣੇ ਹੀ ਸਿੱਖਾਂ ਬੰਨੀਓ ਹੋ ਰਹੀ ਹੈ, ਵੱਡੇ ਪੱਧਰ ਤੇ ਹੋ ਰਹੀ ਹੈ, ਪਤਾ ਨਹੀਂ ਕੀ ਉਹਨਾਂ ਦੇ ਚਰੂਣੇ ਲੜਦੇ ਨੇ। ਔਰ ਦੂਸਰੇ ਪਾਸੇ ਪੰਜਾਬ ਦੀ ਸਰਕਾਰ ਹੈ ਜਿਹੜੀ, ਉਹਨੇ ਤਾਂ ਸਾਫ਼-ਸਾਫ਼ ਯਾਨੀ ਇਨਕਾਰ ਕੀਤਾ ਹੋਇਆ ਕਿ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਕਦੇ ਵੀ ਬਾਹਰ ਨਹੀਂ ਕੱਢ ਪਾਵਾਂਗੇ, ਕਿਉਂਕਿ ਸਾਡੇ ਰਾਜ ਦੇ ਵਿੱਚ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਵੀ ਹੈ ਤੇ ਭਾਈ ਫਿਰ ਸਾਨੂੰ ਤਾਂ ਬਹੁਤ ਵੱਡਾ ਧੱਕਾ ਲੱਗ ਜਾਣਾ। ਕਿਉਂ ਲੱਗ ਜਾਣਾ? ਕਿਉਂਕਿ ਪੰਜਾਬ ਦੀ ਜਨਤਾ, ਇੱਕ ਪੰਜਾਬ ਦੀ ਜਨਤਾ ਨੇ ਨਾ ਹੁਣ ਮੁੱਖ ਮੰਤਰੀ ਬਦਲ ਲਿਆ। ਕਿਹੜਾ ਬਦਲ ਲਿਆ? ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀਆਂ ਮਾਵਾਂ ਭੈਣਾਂ ਤੋਂ ਲੈ ਕੇ ਬਜ਼ੁਰਗ ਬੱਚਿਆਂ ਤੱਕ ਇੱਕੋ ਹੀ ਆਵਾਜ਼ ਹੈ, ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਮੈਂ ਅਕਸਰ ਵੀਡੀਓ ਦੇ ਵਿੱਚ ਹੁਣ ਜ਼ਿਕਰ ਕਰਦਾ ਹੁੰਦਾ, ਕਿਉਂਕਿ ਪੰਜਾਬ ਦੀ ਸਰਕਾਰ ਤੋਂ ਸਾਰੇ ਲੋਕ ਯਾਨੀ ਪਿੱਛੇ ਹਟ ਗਏ ਨੇ, ਔਰ ਜਿੰਨੇ ਵੀ ਪੰਜਾਬ ਦੇ ਸਾਡੇ ਲੋਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਐਕਸ਼ਨ ਕੀਤਾ ਉਹ ਦਰਅਸਲ ਇੱਕ ਨਾਟਕ ਦਾ ਰੂਪ ਹੈ, ਇੱਕ ਨਾਟਕ ਕਹਿ ਸਕਦੇ ਹਾਂ। ਨਾਟਕਬਾਜ਼ ਸਾਰੀ ਪਾਰਟੀ ਬਣੀ ਪਈ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਕਿਉਂਕਿ ਤਿੰਨ ਸਾਲ ਕਿੱਥੇ ਸੀ ਬਾਈ ਭਗਵੰਤ ਮਾਨ ਜਾਂ ਫਿਰ ਇਹਨਾਂ ਦੇ ਪੂਰੇ ਐਮਐਲਏ? ਹੁਣ ਤਾਂ ਦੇਖੋ ਸਾਰੇ ਖੱਡਾਂ ਦੇ ਵਿੱਚੋਂ ਬਾਹਰ ਆ ਰਹੇ ਨੇ, ਚਾਹੇ ਇਹਨਾਂ ਦਾ ਕੋਈ ਐਮਐਲਏ ਹੈ, ਚਾਹੇ ਕੋਈ ਇਹਨਾਂ ਦਾ ਮੰਤਰੀ ਹੈ। ਇੱਕ ਪਾਸੇ ਹਰਪਾਲ ਚੀਮਾ ਬਿਆਨ ਦੇ ਦਿੰਦਾ, ਇੱਕ ਪਾਸੇ ਬਣਾਵਾਲੀ ਵਾਲਾ ਐਮਐਲਏ ਬਿਆਨ ਦੇ ਦਿੰਦਾ, ਇੱਕ ਪਾਸੇ ਅਨਮੋਲ ਗਗਨ ਮਾਨ ਘਰ ਢਵਾਉਂਦੀ ਫਿਰਦੀ ਹੈ। ਤੇ ਪਹਿਲਾਂ ਕਿੱਥੇ ਗਏ ਸੀ ਬਾਈ ਤਿੰਨ ਸਾਲ? ਤਿੰਨ ਸਾਲ ਤੁਹਾਡੇ ਕੋਲੋਂ ਜਿਹੜੇ ਵੇਸਟ ਹੋਏ ਨੇ, ਉਹਨਾਂ ਨੇ ਪੰਜਾਬ ਨੂੰ ਬਹੁਤ ਸਾਰਾ, ਯਾਨੀ ਪੰਜਾਬ ਨੂੰ ਪਿੱਛੇ ਕੀਤਾ, ਪੰਜਾਬ ਦੀ ਜਨਤਾ ਮਾਰੀ ਹੈ, ਪੰਜਾਬ ਦੀ ਬਰਬਾਦੀ ਹੋਈ ਹੈ ਤੇ ਪੰਜਾਬ ਦੇ ਸਿਰ ਚਾਰ ਕਰੋੜ ਦਾ ਕਰਜ਼ਾ ਚੜਾਇਆ। ਆਪਣੀਆਂ ਮਸ਼ਹੂਰੀਆਂ ਦੇ ਕਾਰਨ ਤੁਸੀਂ ਚਾਰ ਕਰੋੜ ਦਾ ਕਰਜ਼ਾਈ ਕੀਤਾ ਪੰਜਾਬ ਨੂੰ। ਤਾਂ ਹੁਣ ਪੰਜਾਬ ਦੇ ਉਹ ਸੂਰਵੀਰ ਯੋਧੇ ਨੂੰ ਲੈ ਕੇ ਜਿੰਨੇ ਵੀ ਪੰਜਾਬ ਦੇ ਵਿੱਚ ਇੱਕ ਤਾਂ ਵਿਰੋਧੀ ਨੇ ਔਰ ਦੂਜੇ ਪਾਸੇ ਸਰਕਾਰ ਦੇ ਨੁਮਾਇੰਦੇ ਨੇ, ਇਹਨਾਂ ਦੇ ਵਿੱਚੋਂ ਕੋਈ ਨਹੀਂ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਫਿਰ ਤੋਂ ਬਾਹਰ ਆ ਜੇ ਤੇ ਅੰਮ੍ਰਿਤਪਾਲ ਸਿੰਘ ਨੌਜਵਾਨੀ ਨੂੰ ਬਚਾਉਣ ਦਾ ਕੰਮ ਕਰੇ। ਕਿਉਂ? ਕਿਉਂਕਿ ਇਹਨਾਂ ਨੇ ਨੌਜਵਾਨੀ ਤਾਂ ਮਾਰਨੀ ਹੈ। ਅੰਗਰੇਜ਼ਾਂ ਵਾਲੇ ਕਾਲੇ ਕਾਨੂੰਨ ਇਹਨਾਂ ਨੇ ਜਿਹੜੇ ਪੰਜਾਬ ਦੇ ਵਿੱਚ ਚਲਾਏ ਨੇ, ਉਹ ਦਰਅਸਲ ਪੰਜਾਬ ਦੀ ਜਨਤਾ ਚੰਗੀ ਤਰ੍ਹਾਂ ਜਾਣ ਚੁੱਕੀ ਹੈ ਕਿ ਸਾਡਾ ਗਲ ਘੁੱਟਣ ਦੀ ਤਿਆਰੀ ਹੈ। ਪਹਿਲਾਂ ਤਿੰਨ ਸਾਲ ਘੁੱਟ ਦਿੱਤਾ ਤੇ ਹੁਣ ਫੇਰ ਘੁੱਟ ਦੇਣਗੇ। ਜੇ ਕੁਝ ਨਾ ਹੋਇਆ ਤਾਂ ਪੰਜਾਬ ਦੇ ਵਿੱਚੋਂ ਲੁੱਟ ਜਿਹੜੀ ਵੱਡੀ ਹੋਣੀ ਹੈ, ਉਹ ਤੁਹਾਡੇ ਸਾਹਮਣੇ ਹੈ। ਮੈਂ ਅਕਸਰ ਤੁਹਾਨੂੰ ਕਹਿਣਾ ਕਿ ਦੋ ਸਾਲ ਭਗਵੰਤ ਮਾਨ ਨੇ ਕਿਹਾ ਕਿ ਸਾਡੇ ਕੋਲੇ ਦੋ ਸਾਲਾਂ ਦਾ ਵਕਤ ਹੋਰ ਹੈ। ਦੋ ਸਾਲ ਦੇ ਵਿੱਚ ਤਾਂ ਬਈ ਇਹ ਪੰਜਾਬ ਨੂੰ ਖਤਮ ਵੀ ਕਰ ਸਕਦੇ ਨੇ। ਅੱਧਾ ਪੰਜਾਬ ਖਤਮ ਹੋ ਚੁੱਕਿਆ ਚਿੱਟੇ ਦੇ ਨਾਲ, ਅੱਧੇ ਪੰਜਾਬ ਨੂੰ ਇਹਨਾਂ ਨੇ ਬੇਰੁਜ਼ਗਾਰੀ ਦੇ ਥੱਲੇ ਦੇ ਦਿੱਤਾ, ਕਰਜ਼ਾਈ ਵੀ ਕਰ ਦਿੱਤਾ। ਕਿਹੜਾ ਐਸਾ ਵਰਗ ਦਾ ਮਤਲਬ ਉਹ ਬੰਦਾ ਜਾਂ ਕੋਈ ਉਹ ਲੋਕ ਨੇ, ਕਿਹੜੀ ਕੈਟਾਗਰੀ ਦੇ ਨੇ ਜਿਨ੍ਹਾਂ ਨੂੰ ਇਹਨਾਂ ਦਾ ਬੈਨੀਫਿਟ ਹੋਇਆ ਹੋਵੇ ਪੰਜਾਬ ਦੀ ਸਰਕਾਰ ਦਾ? ਇਹ ਗੱਲ ਦੇ ਗਵਾਹ ਤੁਸੀਂ ਸਾਰੇ ਹੋ ਕਿ ਪੰਜਾਬ ਦੀ ਸਰਕਾਰ ਨੂੰ ਕਿੰਨੇ ਵੱਡੇ ਪੱਧਰ ਤੇ ਤੁਸੀਂ ਲੈ ਕੇ ਆਤਾ ਇੱਥੇ ਪੰਜਾਬ ਦੇ ਅੰਦਰ ਵੱਡੇ ਪ੍ਰਦਰਸ਼ਨ ਦੇ ਨਾਲ। ਤਾਂ ਫੇਰ ਪੰਜਾਬ ਦੀ ਜਨਤਾ ਫੇਰ ਉਦੋਂ ਜ਼ਿਆਦਾ ਪੀੜਤ ਹੋ ਜਾਂਦੀ ਹੈ। ਕਿਹੜੀ ਨਾਮ ਦੀ ਸਰਕਾਰ ਹੈ ਬਾਈ ਇੱਥੇ? ਆਮ ਆਦਮੀ ਪਾਰਟੀ ਦਾ ਇੱਕ ਉਹ ਨਾਮ ਬਣਿਆ ਜਿਹੜਾ ਰਿਕਾਰਡ ਦੇ ਵਿੱਚ ਦਰਜ ਰਹਿ ਜਾਣਾ। ਪਹਿਲਾਂ ਵਾਲੀਆਂ ਸਰਕਾਰਾਂ ਤੋਂ ਅੱਕੇ ਹੋਏ ਲੋਕਾਂ ਨੇ ਤਾਂ ਇਹਨਾਂ ਨੂੰ ਚੁਣਿਆ ਔਰ ਹੁਣ ਉਹੀ ਲੋਕ ਪਿੱਛੇ ਵਾਲੀਆਂ ਸਰਕਾਰਾਂ ਨੂੰ ਸਲਾਹ ਸਲਾਹਿਤਾ ਕਰ ਰਹੇ ਨੇ ਕਿ ਭਾਈ ਇਹਨਾਂ ਨਾਲੋਂ ਤਾਂ ਉਹੀ ਚੰਗੇ ਸੀ। ਇਹ ਤਾਂ ਉਹ ਗੱਲ ਹੋ ਗਈ ਜਿਵੇਂ ਰਾਜੇ ਨੇ ਕਿਹਾ ਸੀ ਆਪਦੇ ਪੁੱਤ ਨੂੰ ਕਿ ਮੈਂ ਮਤਲਬ ਮੈਨੂੰ ਲੋਕ ਬੜਾ ਮਾੜਾ ਕਹਿੰਦੇ, ਮੈਨੂੰ ਚੰਗਾ ਕਹਾ ਦੀਂ। ਉਹ ਕੀ ਕਰਦਾ ਸੀ? ਕਿਸੇ ਦੇ ਮੂੰਹ ਦੇ ਵਿੱਚ ਰੁਪਈਆ ਪਾ ਦਿੰਦੇ ਸੀ ਮਰੇ ਦੇ, ਉਹ ਰੁਪਈਏ ਕੱਢ ਲਿਆਉਂਦਾ ਸੀ ਚਾਂਦੀ ਦੇ। ਤਾਂ ਫੇਰ ਉਹਨੂੰ ਜਦੋਂ ਲੋਕ ਚੋਰ ਕਹਿਣ ਲੱਗੇ ਤਾਂ ਉਹਦਾ ਮੁੰਡਾ ਮੁਰਦਾ ਖੜਾ ਕਰ ਦਿਆ ਕਰੇ ਅਗਲਿਆਂ ਦੇ ਘਰਾਂ ਦੇ ਅੱਗੇ ਲਿਜਾ ਕੇ। ਉਹ ਲੋਕ ਕਹਿੰਦੇ ਯਾਰ ਇਦੂੰ ਨੂੰ ਤਾਂ ਇਹਦਾ ਪਿਓ ਹੀ ਚੰਗਾ ਸੀ। ਉਹ ਗੱਲ ਹੁਣ ਇਹਨਾਂ ਦੀ ਹੋ ਰਹੀ ਆ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ। ਵੀਡੀਓ ਨੂੰ ਮੇਰੇ ਵੀਰ ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।